ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Karanveer dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਨਾ ਪਹਿਲਾਂ ਤੁਹਾਨੂੰ ਇਸ ਘਰੋਂ ਆਪਾਂ ਨਾ ਤਿੰਨ ਸ਼ਾਰਟ ਆ ਜਿਹੜੇ ਆਪਾਂ ਪਾਏ ਆ, ਤੇ ਅੱਜ ਤੁਹਾਨੂੰ ਉਹ ਆਪਾਂ ਅਪਲੋਡ ਕਰ ਦਿਆਂਗੇ। ਤੇ ਜੇ ਆਪਾਂ ਇਸ ਵੀਡੀਓ ਦੀ ਹੋਣ ਵਾਲੀ ਦੀ ਗੱਲ ਕਰੀਏ ਤੇ ਇਹ ਤੁਹਾਨੂੰ ਅੱਜ ਸ਼ਾਮ ਨੂੰ ਇਹ ਵੀ ਅਪਲੋਡ ਹੋ ਜਾਊਗੀ। ਤੇ ਵੀਡੀਓ ਜਿਹੜੀ ਇਹ ਆਪਾਂ ਪਿੰਡ ਬਹਿਬਲ ਤੋਂ ਬਣਾ ਰਹੇ ਹਾਂ, ਜ਼ਿਲ੍ਹਾ
ਫਰੀਦਕੋਟ।
ਫਰੀਦਕੋਟ,
ਰਾਮ ਸਿੰਘ।
ਰਾਮ ਸਿੰਘ ਵਪਾਰੀ ਦੇ ਘਰੋਂ ਨਾ ਵੀਡੀਓ ਆਪਾਂ ਪਹਿਲਾਂ ਵੀ ਦੋ ਤਿੰਨ ਇੱਥੋਂ ਪਾਈਆਂ, ਵਧੀਆ ਮਾਲ ਵਿਕਦਾ ਕਰਦਾ ਰਿਹਾ। ਤੇ ਇਹ ਪਸ਼ੂ ਆ ਜਿਹੜੇ ਇਹ ਹੈਗੇ ਆਪਣੇ ਚਾਰ ਹੀ, ਇਹ ਚਾਰ ਪਸ਼ੂ ਆ ਤਾਜ਼ੇ ਸੂਏ, ਦੂਜਾ ਦੂਜਾ ਸੂਆ ਸਾਰੇ ਸੂਈਆਂ ਵੀ ਆ।
ਚਾਰ। ਦੂਜਾ ਦੂਜਾ ਸੂਆ, ਦੂਜਾ ਦੂਜਾ ਸੂਆ ਸਾਰੇ।
ਤੇ ਸ਼ਾਰਟ ਆ ਜਿਹੜੇ ਉਹਨਾਂ ਦੇ ਵੀ ਤੁਹਾਨੂੰ ਕੱਲੀ ਕੱਲੀ ਦਾ ਪਾਵਾਂਗੇ, ਚਾਰ ਸ਼ਾਰਟ ਵੀਡੀਓ ਉਹ ਵੀ ਤੁਹਾਨੂੰ ਵਿਖਾ ਦਿਆਂਗੇ। ਤੇ ਬਾਈ ਤੋਂ ਇਹਦੀ ਪੁੱਛਦੇ ਆ, ਬਾਈ ਇਹਦੀ ਕੀ ਡਿਟੇਲ ਆ ਮੈਂ ਦੀ?
ਇਹ ਬਾਈ ਦੂਜਾ ਸੂਆ ਝੋਟੀ ਸੂਈ ਹੈ, ਹੁਣ ਦੁੱਧ ਹੋਊਗਾ ਇਹਦੇ ਥੱਲੇ 11 ਲੀਟਰ, ਅੱਜ ਤੀਜੇ ਦਿਨ ਸੂਈ।
ਦੂਜਾ ਸੂਆ ਝੋਟੀ ਆ ਤੇ ਦੁੱਧ 11 ਲੀਟਰ ਤਿਆਰ ਹੈ, ਤੀਜਾ ਦਿਨ ਸੂਈ ਨੂੰ।
ਤੀਜਾ ਦਿਨ ਸੂਈ।
ਦੰਦੀ ਦਾ ਬਾਈ ਪਤਾ ਕੀ ਹੈ ਇਹ?
ਇਹ ਦੋਂਦੀ ਹੈ।
ਦੰਦੀ ਬਾਈ ਜੀ ਕਹਿੰਦਾ ਵੀ ਦੋਂਦੀ ਆਵੇ। ਮੈਂ ਨੇ ਨਾ ਪੈਰ ਚੱਕ ਲਿਆ, ਹੁਣ ਤੁਹਾਨੂੰ ਲੇਵਾ ਵਿਖਾਉਣੇ ਥੱਲੋਂ। ਥੱਲੋਂ ਨਾ ਲੇਵਾ ਜਿੰਨਾ ਕੁ ਆਵੇ ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂਹ। ਤੇ ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਮੁੱਲ ਇਹਦਾ 1.25 ਮੁੱਲ ਬਾਈ ਜੀ ਕਰਦਾ, ਤੇ ਮਾਣ ਤਾਣ ਇਹਦੇ 'ਚ ਹੋ ਜਾਣਾ। ਮੁੱਲ ਆ ਜਿਹੜਾ ਮੁੱਲ 1.25 ਆ। ਇਹਨਾਂ ਸਿੰਗਾਂ ਸੁੰਗਾਂ ਦੀ ਬਹੁਤ ਸ਼ੌਕੀਨ ਆ ਤੇ ਕੱਦ ਕਾਠ ਦੀ ਵੀ।
ਕੱਦ ਕਾਠ ਬਹੁਤ ਹੈ ਝੋਟੀ।
ਆਪਾਂ ਦੂਰ ਨੇੜੇ ਹੋ ਕੇ ਤੁਹਾਨੂੰ ਪਸ਼ੂ ਵਿਖਾਵਾਂਗੇ, ਕਿਉਂਕਿ ਤੁਹਾਡਾ ਨਾ ਇਹ ਵੀਡੀਓ ਦੇ ਵਿੱਚ ਹੀ ਤੁਹਾਨੂੰ ਜਿਹੜਾ ਪਸ਼ੂ ਦਾ ਨਾ ਜਾਇਜ਼ਾ ਆ ਜੇ ਤੇ ਜਿਹੜਾ ਐਸਟੀਮੇਟ ਤੁਹਾਨੂੰ ਲੱਗ ਜੇ ਵੀ ਪਸ਼ੂ ਕਿਹੋ ਜਿਹਾ ਹਨਾ। ਵੀ ਕਈ ਵਾਰੀ ਹੁੰਦਾ ਵੀ ਮੋਬਾਇਲ ਦੇ ਉੱਤੇ ਆਪਾਂ ਦੇਖੀਏ ਤਾਂ ਹੋਰ ਦਿਖਦਾ, ਜਦੋਂ ਆਪਾਂ ਪਸ਼ੂ ਕੋਲੇ ਆ ਕੇ ਦੇਖਦੇ ਆ ਨਾ ਤੇ ਉਦੋਂ ਥੋੜ੍ਹਾ ਜਿਹਾ ਨਾ ਫਰਕ ਜਿਹਾ ਦਿਖਦਾ। ਤੇ ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਵੀ ਜਿਹੜਾ ਪਸ਼ੂ ਤੁਹਾਡੇ ਨਾਲ ਮੋਬਾਇਲ ਦੇ ਉੱਤੇ ਵਿਖਾਇਆ ਤੇ ਉਹੀ ਜਿਹੜਾ ਮਗਰੋਂ ਨਿਕਲੇ। ਇਸ ਝੋਟੀ ਦੀ ਡਿਟੇਲ ਤੁਹਾਨੂੰ ਦੱਸਦਾ ਵੀ ਇਹਦੇ ਨਾਂ 1.25 ਮੁੱਲ ਹੈ, ਮੂੰਹੋਂ ਦੋ ਦੰਦ ਹੈ, ਤਿੰਨਾਂ ਦੰਦਾਂ ਦੀ ਸੂਈ ਹੈ, 11 ਕਿਲੋ ਦੁੱਧ ਤਿਆਰ ਹੈ ਤੇ ਥਣ ਲੇਵੇ ਦੀ ਸਾਫ ਆ ਪੂਰੀ।
ਥਣ ਲਵੇ ਦੀ ਵਧੀਆ।
ਦੇਖੋ ਜੀ, ਜਦੋਂ ਆਪਾਂ ਥੱਲੋਂ ਕੈਮਰਾ ਲਾਉਣੇ ਆ ਨਾ ਤੇ ਥਣਾਂ ਦਾ ਜਿਹੜਾ ਹੈਗਾ ਬਹੁਤ ਵਧੀਆ ਥਣ ਹੈ, ਪਸਮਾ ਕੇ ਇਦੋਂ ਵੀ ਮੋਟਾ ਜਾਣੀ ਦੀ ਥਣ ਕਰ ਦੇਣਾ, ਮੁੱਠੀ ਮੁੱਠੀ ਵਾਲਾ ਥਣ ਹੈ।
ਗੈਪ ਬਹੁਤ। ਮੋਟਾ।
ਜੇ ਕਿਸੇ ਨੂੰ ਇਹ ਝੋਟੀ ਪਸੰਦ ਆਉਂਦੀ ਹੋਵੇ ਹਨਾ ਤੇ ਤੁਸੀਂ ਫੋਨ 'ਤੇ ਕੰਟੈਕਟ ਜ਼ਰੂਰ ਕਰ ਲਓ। ਜੇ ਬਾਈ ਦਾ ਆਪਾਂ ਫੋਨ ਨੰਬਰ ਪੁੱਛਦੇ ਹਾਂ। ਫੋਨ ਨੰਬਰ ਹੈਗੇ 88375
73172।
73172, 883 375 73 172, ਰਾਮ ਸਿੰਘ ਵਪਾਰੀ, ਬਹਿਬਲ ਕਲਾਂ।
75। 73। 172।
ਤੇ ਇੱਧਰ ਵੀ ਤੁਹਾਨੂੰ ਮੈਂ ਦਿਖਾ ਦਈਏ ਆਪਾਂ ਆਹ ਝੋਟੀ ਵੀ ਜੇ ਆਪਾਂ ਕਹੀਏ ਨਾ,
ਪਿਓਰ ਮੋਹਰਾ ਨਸਲ।
ਸਿੰਗਾਂ ਦੀ ਜਿਹੜੀ ਬਹੁਤ ਸ਼ੌਕੀਨ ਹੈ ਤੇ ਮੂੰਹ ਦੀ ਵੀ ਬਹੁਤ ਲੰਮਾ ਮੂੰਹ ਆ, ਤੇ ਜੇ ਹੁਣ ਗਰਦਨ ਦੀ ਗੱਲ, ਗਰਦਨ ਗੁਰਦਨ ਵਧੀਆ ਹੈ ਨਾ, ਪਿੱਠ ਪੁੜੇ ਦੀ ਵੀ ਬਹੁਤ ਚੰਗੀ ਆ। ਪੱਲੇ ਪਹਿਲਾਂ ਤੁਹਾਨੂੰ ਮੂਹਰਲੀ ਸਾਈਡ ਤੋਂ ਵਿਖਾਈਏ ਵੀ ਥਣ ਆ ਜਿਹੜਾ ਬਹੁਤ ਚੰਗਾ ਥਣ ਹੈ। ਇਸ ਟਾਈਮ 1:30 ਦਾ ਟਾਈਮ ਆ ਤੇ ਇਹਦੇ ਥੱਲੇ ਬਾਈਆਂ ਦਾ ਵੀ 12 ਕਿਲੋ ਦੁੱਧ ਹੁਣ ਕਹਿੰਦਾ ਤਿਆਰ ਆ ਜਿਹੜਾ ਚਵਾਈ ਵਾਲਾ।
12 ਲੀਟਰ ਨੈਟ ਹੈ ਇਹਦੇ ਥੱਲੇ, ਛੇਵਾਂ ਦਿਨ ਸੂਈ।
ਪਹਿਲਣਾ ਬਾਈ ਜੀ
ਨਹੀਂ, ਦੂਜਾ ਸੂਆ ਜੀ, ਹਫਤਾ ਹੋ ਗਿਆ ਉਹਨੂੰ ਸੂਈ।
ਇਹ ਵੀ? ਹਾਂ, ਇਹ ਵੀ ਕਹਿੰਦਾ ਬਾਈਆਂ ਦਾ ਨਾ ਦੂਜਾ ਸੂਆ ਤੇ ਲੱਗਦੀ ਇਹ ਨਾ ਪਹਿਲਣਾ ਵਰਗੀ ਆ। ਝੋਟੀ ਜਿਹੜੀ ਡੋਸਾ ਨਾ ਜਮਾਂ ਪਹਿਲਣਾ ਵਰਗੀ ਹੈਗੀ ਆ, ਸਿੰਗ ਵੀ ਜਾਣੀ ਦੀ ਹਨਾ, ਤੇ ਥਣ ਲੇਵੇ ਦਾ ਜਿਵੇਂ ਹੁਣ ਨਾ ਵੀ ਹੈ ਇਹ ਦੂਜੇ ਸੂਏ ਆ ਤੇ ਸਿੰਗ ਸੁੰਗ ਬਹੁਤ ਚੰਗਾ ਲੱਗਾ। ਦੁੱਧ ਇਹਦੇ ਥੱਲੇ 12 ਕਿਲੋ ਨੈਟ ਹੁਣ ਤਿਆਰ ਆ ਕੰਡੇ ਵਾਲਾ।
ਨੈਟ ਕੰਡੇ ਵਾਲਾ ਤਿਆਰ ਆ ਜੀ, ਤੋਲ ਕੇ ਦੇ।
ਤੇ ਇਹਦਾ ਮੁੱਲ ਹੈਗਾ ਜੀ ਆਪਣਾ 1.15। ਇਹਦਾ ਮੁੱਲ 1.15। ਜੇ ਇਹ ਤੋਂ ਪਸੰਦ ਆਉਂਦਾ ਹੋਵੇ ਨਾ ਪਸ਼ੂ ਇਹਦੇ ਚੋਂ ਹਨਾ, ਤੇ ਤੁਸੀਂ ਇਹ ਝੋਟੀ ਦੀ ਵੀ ਡਿਟੇਲ ਪੁੱਛ ਸਕਦੇ ਆ। ਬਾਕੀ ਵੀਡੀਓ ਤੇ ਵੇਖ ਕੇ ਤੇ ਫੋਨ ਆ ਜਿਹੜਾ ਆਪਾਂ ਸਕਰੀਨ ਤੇ ਚਲਾਵਾਂਗੇ, ਤੁਸੀਂ ਦੇਖ ਸਕਦੇ ਆ। ਤੇ ਆਪਾਂ ਹੁਣ ਇਹ ਝੋਟੀ ਦੀ ਪੁੱਛਾਂਗੇ ਡਿਟੇਲ ਕੀ ਆ। ਇਹ ਨੀਲੀ ਰਾਵੀ ਚ ਪੈਂਦੀ ਆ ਹੈ ਜੀ।
ਨੀਲੀ ਦਾ ਮਗਰ ਕੱਟੀ ਜੀ, ਛੇਵਾਂ ਦਿਨ ਸੂਈ ਨੂੰ,
ਹਾਂ, ਇਹਦੇ ਬੱਚਾ ਜਿਹੜਾ ਮਗਰ ਹੈ ਉਹ ਕੱਟੀ ਆ ਤੇ ਛੇਵਾਂ ਦਿਨ ਸੂਈ ਨੂੰ ਹੋਇਆ ਵਾ।
ਦੁੱਧ 11 ਕਿਲੋ।
ਦੁੱਧ ਇਹਦੇ ਥੱਲੇ ਬਾਈਆਂ ਦਾ ਵੀ 11 ਕਿਲੋ ਦੁੱਧ ਹੁਣ ਤਿਆਰ ਹੈ। ਇਧਰੋਂ ਵਿਖਾਉਣੇ ਹੁਣ ਥੋੜ੍ਹਾ ਨਾ।
ਦੂਜਾ ਸੂਆ ਜੀ,
ਇਹ ਵੀ ਦੂਜਾ ਸੂਆ ਜਿਹੜੀ ਇਹ ਮੈਂ ਹੁਣ ਦੂਜਾ ਸੂਆ ਇਹ। ਤੇ ਇਹਦਾ ਬਾਈ ਜੀ ਮੁੱਲ ਕੀ ਰੱਖਿਆ?
1.10 ਹੈ ਜੀ।
ਇਹਦਾ ਮੁੱਲ ਹੈਗਾ ਜੀ ਕਹਿੰਦਾ ਬਾਈਆਂ ਦਾ ਵੀ 1.10। ਜੇ ਮੰਨ ਲਓ ਹਨਾ, ਬਾਈ ਦੀ ਇੱਕ ਗੱਲ ਬਹੁਤ ਵਧੀਆ ਲੱਗੀ ਵੀ ਜਿਹੋ ਜਿਹੇ ਪਸ਼ੂ ਆ ਉਹ ਜਿਹਾ ਹੀ ਮੁੱਲ ਹੈ। ਹੈਂ ਬਾਕੀ ਆ ਜੇ ਕਿਸੇ ਨੂੰ ਇਹ ਪਸੰਦ ਆਊਗਾ ਹਨਾ ਪਸ਼ੂ ਤੇ ਮਾਣ ਤਾਣ ਵੀ ਫੁੱਲ ਹੋ ਜਾਂਦਾ ਹੁੰਦਾ।
ਮਾਣ ਤਾਣ ਹੋ ਜੀ।
ਤੇ ਬਾਕੀ ਫੋਨ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ ਤੁਹਾਨੂੰ ਸ਼ੋਰਟ 'ਚ ਵੀ, ਜਿੰਨੇ ਸ਼ੋਰਟ ਆਪਾਂ ਪਾਵਾਂਗੇ 3 ਜਾਂ 4 ਹੋਏ ਹਨਾ, ਤੇ ਉਹਦੇ 'ਚ ਫੋਨ ਨੰਬਰ ਤੁਹਾਨੂੰ ਇਹੀ ਦੇਵਾਂਗੇ ਹਨਾ। ਤੇ ਤੁਸੀਂ ਇਸੇ ਦੀ ਸ਼ੋਰਟ 'ਚ ਵੀ ਫੋਨ ਲੈ ਕੇ ਤੇ ਤੁਸੀਂ ਆਪਾਂ ਫੋਨ ਲਾ ਸਕਦੇ ਆ। ਤੇ ਆਹ ਝੋਟੀ ਕਿਵੇਂ ਬਾਈ?
ਇਹ ਝੋਟੀ ਥੱਲੇ 12 ਲੀਟਰ ਦੁੱਧ ਆ ਜੀ।
ਠੀਕ ਹੈ।
ਆਹ ਬੱਚਾ ਕੋਲੇ ਬੈਠਾ।
ਆਹ ਬੱਚਾ ਬੈਠਾ ਜੀ ਬੂਰਾ ਹੈ,
ਹਾਂ, ਇਹ 20 ਕੁ ਦਿਨਾਂ ਦੀ ਸੂਈ ਹੈ ਜੀ ਝੋਟੀ।
ਬੱਚਾ ਬੂਰਾ ਤੇ 20 ਦਿਨਾਂ ਦੀ ਸੂਈ ਆ। ਹੁਣ ਕਿੰਨਾ ਦੁੱਧ ਹੈ ਥੱਲੇ?
12 ਲੀਟਰ ਨੈਟ ਤਿਆਰ।
12 ਲੀਟਰ ਤਿਆਰ ਆ ਹੁਣ ਜਿਹੜਾ ਚਵਾਈ ਵਾਲਾ।
ਇਹ ਪਹਿਲਣ ਆ ਝੋਟੀ।
ਇਹ ਪਹਿਲਾਂ ਨਾ ਸਿੰਗਾ ਸੁੰਗਾ ਦੇਖੋ ਹਨਾ, ਬਹੁਤ ਚੰਗਾ ਲੱਗਿਆ ਹੋਇਆ। ਇਹ ਵੀ ਜਾਣੀ ਦੀ ਇੱਕ ਪੈਰ ਚਿੱਟਾ ਆ, ਇੱਕ ਪੈਰ ਮੂਹਰਲਾ ਚਿੱਟਾ ਤੇ ਮਗਰਲੇ ਦੋਨੇ ਜਾਣੀ ਦੀ ਚਿੱਟੇ ਆ। ਤੇ ਨੀਲੀ ਰਾਵੀ 'ਚ ਹੀ ਮੰਨ ਲਓ ਪੈਂਦੀ ਆ, ਜ਼ਿਆਦਾ ਆਪਾਂ ਪਿਓਰ ਨਹੀਂ ਕਹਿ ਸਕਦੇ ਇਹਨੂੰ ਹਨਾ। ਇਹ ਇੱਕ ਪੈਰ ਚਿੱਟਾ ਮੂਹਰਲਾ ਨਹੀਂ ਹੈਗਾ ਵੀ, ਦੂਜਾ ਵੀ ਆ, ਨੇੜੇ ਵਿਖਾ ਦਈਏ, ਦੂਜਾ ਵੀ ਚਿੱਟਾ ਹੈ। ਇਹ ਵੀ ਨੀਲੀ ਰਾਵੀ 'ਚ ਹੀ ਪੈਂਦੀ ਹੈ। ਥਣ ਇਹਦਾ ਵੀ ਬਹੁਤ ਚੰਗਾ ਲੱਗਿਆ ਹੋਇਆ। ਇਸ ਟਾਈਮ ਹੁਣ 1:30 ਦਾ ਟਾਈਮ ਤੇ 1:30 ਵਜੇ ਵੀ ਹੁਣ ਮੰਨ ਲਓ ਹਨਾ ਵੀ ਵਧੀਆ ਬਣੀਆਂ ਝੋਟੀਆਂ। ਜੇ ਨਿੱਕੇ ਨਿੱਕੇ ਭਾ, ਇਹਦਾ ਭਾਅ ਕੀ ਆ?
1.5।
ਇਹਦਾ ਮੁੱਲ ਹੈਗਾ ਜੀ 1.5। ਥੱਲਿਓਂ ਬਹੁਤ ਚੰਗੀ ਹੈ ਵੀ। 1.5 ਇਹਦਾ ਮੁੱਲ ਹੈ। ਤੇ ਇਸ ਝੋਟੀ ਦਾ ਜਿਹੜਾ ਮੁੱਲ ਸੀਗਾ ਆਪਣਾ 1.10, ਇਹਦਾ ਹੈਗਾ ਜੀ 1.15 ਤੇ ਇਹ ਝੋਟੀ ਦਾ ਹੈਗਾ 1.25। ਤੇ ਚਾਰੇ ਜਿਹੜੇ ਹਨਾ, ਫੋਨ ਨੰਬਰ ਹੈਗਾ ਜੀ 88375 73172।
73
ਇਹ ਬਾਕੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਧੰਨਵਾਦ ਜੀ। ਤੇ ਸ਼ਾਰਟ ਤੁਹਾਨੂੰ ਅੱਜ ਚਾਰੇ ਪਾ ਦਿਆਂਗੇ ਤੇ ਇਹ ਵੀ ਵੀਡੀਓ ਸ਼ਾਮ ਤੱਕ ਤੁਹਾਡੇ ਕੋਲੇ ਅਪਲੋਡ ਹੋ ਜਾਣੀ ਹੈ। ਤੇ ਅੱਜ ਪਸ਼ੂ ਮੰਨ ਲਓ ਹੋ ਗਈ ਚਾਰ ਉਧਰ ਤੇ ਚਾਰ ਇਹ, ਇੱਕੇ ਘਰੋਂ ਤੁਹਾਨੂੰ ਅੱਠ ਪਸ਼ੂ ਜਿਹੜੇ ਵਿਖਾਏ ਆ ਤੇ ਗਾਹਕਾਂ ਦੀ ਪਸੰਦ ਹੈ। ਜਿਹੋ ਜਿਹਾ ਕਿਸੇ ਨੇ ਲੈਣਾ ਹਨਾ, ਉਹੋ ਜਿਹਾ ਹੀ ਮਿਲ ਜੂਗਾ। ਜੇ ਤੋਕੜ ਹੋਵੇ ਉਹ ਵੀ ਮਿਲ ਜੂਗੀ, ਜੇ ਤੁਸੀਂ 2 ਮਹੀਨੇ ਦੀ ਤਿੰਨਾਂ ਦੀ ਉਹ ਵੀ ਮਿਲ ਜੂਗੀ, ਸੱਜਰ ਕਹੋਗੇ ਸੱਜਰ ਵੀ ਤੁਹਾਨੂੰ ਇੱਥੋਂ ਮਿਲ ਜੂਗੀ ਹਨਾ। ਤੇ ਅੱਠਾਂ ਪਸ਼ੂਆਂ ਦੇ ਵਿੱਚੋਂ ਸਾਰਿਆਂ ਦੀ ਪਸੰਦ ਹੈਗੀ ਇੱਥੇ। ਬਾਕੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।